ਦੂਜਾ ਭਉ ਦੇ ਨਾਲ ਭਰਮ ਜੁੜਿਆ ਹੋਇਆ, ਏਕੇ ਭਉ ਦੇ ਨਾਲ ਭਰਮ ਰਹਿਤ ਅਵਸਥਾ ਹੈ। ਇਹ ਗੁਰੂ ਸਾਹਿਬ ਦਾ ਫਰਮਾਨ ਹੈ ਸਾਨੂੰ। ਜਦੋਂ ਵੀ ਬੰਦਾ ਭਰਮ ਵਿੱਚ ਹੈ, ਉਹ ਦੂਜੇ ਭਉ 'ਚ। ਜਦੋਂ ਏਕੇ 'ਚ ਆ ਗਿਆ ਗੁਰੂ ਨਾਲ ਜੁੜ ਕੇ, ਉਹ ਭਰਮ ਚੋਂ ਬਾਹਰ ਨਿਕਲ ਗਿਆ। ਭਰਮੇ ਆਵੇ ਭਰਮੇ ਜਾਏ, ਇਹ ਜੱਗ ਜਨਮਿਆ ਦੂਜੇ ਭਉ। ਅਸੀਂ ਤਾਂ ਜੰਮੇ ਵੀ ਦੂਜੇ ਭਉ 'ਚ ਹੈ, ਏਕਾ ਤਾਂ ਬਣਦਾ ਹੀ ਨਹੀਂ ਸਾਡਾ ਕਦੇ। ਹਾਲਾਂਕਿ ਗੁਰੂ ਮੰਨਦੇ ਆ ਗੁਰਬਾਣੀ ਨੂੰ, ਪਰ ਮੰਨਦੇ ਨਹੀਂ ਹੈ ਅੰਦਰ ਤੋਂ। ਉੱਪਰ ਤੇ ਕਹਿੰਦੇ ਆ ਗੁਰੂ ਹੈ ਸਾਡਾ, ਵਿੱਚ ਦੀ ਗੱਲ ਤਾਂ ਅਸੀਂ ਮੰਨਣ ਨੂੰ ਤਿਆਰ ਹੀ ਨਹੀਂ। ਏਕੇ ਪਰੇ ਨਹੀਂ ਖੜਦੇ, ਹੋਰ ਪਰ ਅਸੀਂ ਗਾਂਹ ਕਿਆ ਕਰਾਂਗੇ ਫਿਰ?
ਜੀ।
ਦੱਸ ਰਹੇ ਨੇ, ਇੱਕ ਦੋ ਵਾਰ ਤਿੰਨ ਵਾਰ ਕਿਹਾ ਹੋਇਆ ਨੈੱਟ ਪਰ ਵੀ ਸੌ ਪਰਿਵਾਰਾਂ ਦੀ ਸੂਚੀ ਦਿਓ ਜਿਹੜੇ ਇੱਕ ਪਰ ਖੜੇ ਹੋਣ, ਨਹੀਂ ਮਿਲਦੀ। ਬੰਦੇ ਭਾਵੇਂ ਹੋਣ ਸੌ ਸਿੱਖ, ਪਰਿਵਾਰ ਨਹੀਂ ਹੈ। ਕਿਸੇ ਦਾ ਬਾਪੂ ਮੜੀਆਂ ਨੂੰ ਪੂਜਦਾ ਹੋਊ, ਕੋਈ ਜੋਸ਼ੀਆਂ ਦੇ ਨਗ ਪਾਉਂਦਾ ਹੋਊਗਾ, ਕੋਈ ਆਪਣੇ ਖੇਤ 'ਚ ਸੋ ਕਾਲ ਸ਼ਹੀਦਾਂ ਦੀਆਂ ਸਮਾਧਾਂ ਪੂਜਦਾ ਹੋਊਗਾ, ਨਲਾਉਂਦਾ ਹੋਊਗਾ। ਇਸ ਤਰ੍ਹਾਂ ਚੱਲ ਰਿਹਾ ਹੈ ਸਾਰੇ ਹੀ। ਏਕੇ ਪਰ ਖੜਨਾ ਬੜਾ ਮੁਸ਼ਕਲ ਹੈ। ਜਿਹਦੇ ਪਰ ਅਪਾਰ ਕਿਰਪਾ ਹੋਵੇ ਉਹ ਏਕੇ ਪਰ ਖੜ ਸਕਦਾ, ਦੂਜਾ ਨਹੀਂ ਖੜ ਸਕਦਾ। ਇਹ ਸਾਰਾ ਜਗਤ ਬਣਾਇਆ ਵਾ ਹੀ ਇਸ ਤਰ੍ਹਾਂ ਹੀ ਹੈ। ਇਹ ਜੱਗ ਅੰਧਾ ਸਭ ਅੰਧ ਕਮਾਵੇ, ਬਿਨ ਗੁਰ ਮੱਗ ਨਾ ਪਾਵੇ। ਇਹ ਦੂਜਾ ਭਉ ਅੰਨ੍ਹਾਪਣ ਹੈ, ਅੰਧਕਾਰ ਹੈ, ਇਹਦੇ ਵਿੱਚ ਅਸੀਂ ਫਸੇ ਪਏ। ਹੁਣ ਇਹ ਕਿਵੇਂ ਨਿਕਲਿਆ ਜਾਵੇ, ਇਹ ਇੱਕ ਬਹੁਤ ਵਧੀਆ ਇਹ ਵੀ ਕੁਐਸਚਨ ਹੈ। ਦੇਖੋ, ਦੂਜੇ ਵਿੱਚ ਤਾਂ ਜੀਵਨ ਬਿਰਥਾ ਹੈ, ਸੇਵਾ ਵੀ ਬਿਰਥੀ ਹੈ। ਮਨ ਕਾ ਸੂਤਕ ਦੂਜਾ ਭਉ, ਦੂਜੇ 'ਚ ਕਰਿਆ ਵਾ ਕੁਛ ਵੀ ਸਫਲ ਨਹੀਂ ਹੈ। ਗੁਰਬਾਣੀ ਤਾਂ ਬਹੁਤ ਜ਼ੋਰ ਨਾਲ ਕਹਿ ਰਹੀ ਹੈ। ਫਿਰ ਕਿਵੇਂ ਨਿਕਲੀਏ? ਨਿਕਲਣਾ ਪਹਿਲੀ ਗੱਲ ਤਾਂ ਸਾਡੇ ਮੱਥੇ ਪਰ ਕੋਈ ਪੁਰਾਣਾ ਲੇਖ ਹੋਵੇ ਪਰਮਾਤਮਾ ਵੱਲੋਂ, ਪਿੱਛੇ ਅਸੀਂ ਕੋਈ ਨਾ ਕੋਈ ਪਰਚੂਨ ਕਮਾਇਆ ਵਾ ਹੋਵੇ, ਫਿਰ ਇਹ ਥੋਕ ਮਿਲਦਾ, ਅਦਰਵਾਈਜ਼ ਤਾਂ ਇਹ ਮਿਲਦਾ ਨਹੀਂ। ਅਸੀਂ ਤਾਂ ਕਿਰਤ ਕਰਮ ਨਾਲ ਜੁ- ਜੁੜੇ ਰਹਿੰਦੇ ਹਾਂ। ਜਦੋਂ ਕੋਈ ਲੇਖ ਐਸਾ ਹੋਵੇ ਤਾਂ ਗੁਰੂ ਸਾਨੂੰ ਸੰਗਤ 'ਚ ਭੇਜ ਦਿੰਦਾ। ਸੰਗਤ ਵੀ ਕਿਹੜੀ? ਜਿਹੜੀ ਇੱਕ ਦੀ ਹੈ। ਸਤ ਸੰਗਤ ਕੈਸੀ ਜਾਣੀਐ ਜਿੱਥੇ ਏਕੋ ਨਾਮ ਵਖਾਣੀ। ਉਹ ਸੰਗਤ ਵਿੱਚ ਸਾਨੂੰ ਸ਼ਾਮਲ ਕਰ ਦਿੰਦਾ ਹੈ। ਤੇ ਸੰਗਤ ਦੇ ਵਿੱਚ ਗੁਰੂ ਵਰਤ ਰਿਹਾ ਹੁੰਦਾ, ਸ਼ਬਦ ਸ਼ਬਦ ਦੇ ਨਾਲ ਜੋੜ ਦਿੰਦਾ ਹੈ। ਜੇ ਕੋਈ ਸਾਖੀ ਗੁਰਮੁਖ ਬੈਠਾ ਹੋਵੇ, ਉਹ ਵੀ ਵਿੱਚ ਹੁੰਦਾ ਸੰਗਤ ਦਾ ਹਿੱਸਾ, ਉਹਦੇ ਨਾਲ ਜੋੜ ਦਿੰਦਾ। ਜੋ ਦਿਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏਂਗੇ।